ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਆਪਣੀ ਵੀਡੀਓ ਵੀ ਰਹੂਗੀ ਕੱਟ ਪੀਸਾਂ ਦੀ, ਦਾਸ ਬ੍ਰਾਂਡ ਦੇ ਕੱਟ ਰਹਿਣਗੇ। ਜਿਹੜੇ ਜਿਹੜੇ ਸਾਡੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਦੱਸਣਾ ਚਾਹਾਂਗੇ ਕਿ ਦਾਸ ਬ੍ਰਾਂਡ ਦੇ ਕੱਟ ਪੀਸ, ਜਿਹੜਾ ਸੂਟ ਆਪਾਂ ਨੂੰ ਇੱਕ ਹਜ਼ਾਰ ਤੋਂ ਅੱਪ ਮਿਲਦਾ ਹੈਗਾ, ਉਹ ਆਪਾਂ ਨੂੰ ਛੇ ਸੌ ਪੱਚੀ ਦੇ ਰੁਪਏ ਦੇ ਵਿੱਚ ਪੰਜ ਮੀਟਰ ਮਿਲ ਜਾਂਦਾ। ਇਹ ਕੱਟਾਂ ਦੇ ਅਕੋਰਡਿੰਗ ਹੀ ਹੁੰਦਾ, ਇਹਦੇ ਵਿੱਚੋਂ ਕੁਝ ਵੀ ਕੱਟ ਕੇ ਨਹੀਂ ਦਿੰਦੇ ਆਪਾਂ। ਜਿੰਨੇ ਦਾ ਫੈਬਰਿਕ ਹੁੰਦਾ ਹੈਗਾ, ਓਨੇ ਦੀ ਹੀ ਆਪਣੀ ਪੇਮੈਂਟ ਜਿਹੜੀ ਲੱਗਦੀ ਹੈਗੀ। ਇੱਕ ਸੌ ਪੱਚੀ ਰੁਪਏ ਪਰ ਮੀਟਰ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਟਰਾਂਜ਼ੀ ਨਹੀਂ ਹੈਗਾ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਨਾ ਤਾਂ ਇਹਨਾਂ ਦੇ ਕਲਰ ਜਾਂਦੇ, ਨਾ ਇਹ ਸ਼ਰਿੰਕਿੰਗ ਹੁੰਦੇ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈ। ਕੱਲ੍ਹ ਆਪਣੇ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਹੈਗਾ ਭੈਣਾਂ ਦਾ, ਤੇ ਸਾਰੇ ਸੂਟ ਆਪਾਂ ਨੇ ਜੋ ਸੋਲਡ ਆਊਟ ਕਰਤੇ ਸੀਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਪਾਉਣ ਲੱਗਿਆ, ਸਵੇਰ ਦੇ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਜੀ, ਤੁਹਾਡੀ ਕੱਟ ਪੀਸਾਂ ਦੀ ਵੀਡੀਓ ਕਦੋਂ ਤੱਕ ਆਊਗੀ? ਤੇ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ। ਚਲੋ ਜੀ, ਤੁਹਾਡਾ ਇੰਤਜ਼ਾਰ ਖਤਮ ਕਰਦੇ ਹਾਂ। ਤਿੰਨ ਨੱਬੇ ਦਾ ਜੀ ਇਹ ਸਿਰਫ ਤਿੰਨ, ਸਾਡਾ ਮਤਲਬ ਇਹ ਹੁੰਦਾ ਤਿੰਨ ਨੱਬੇ ਦਾ ਜੀ। ਕਈ ਭੈਣਾਂ ਕਹਿੰਦੀਆਂ ਨੇ ਜੀ ਮਤਲਬ ਦੱਸਿਆ ਕਰੋ ਵੀ ਇਹ ਕਿੰਨੇ ਮੀਟਰ ਕਿੰਨੇ ਇੰਚ। ਦੇਖੋ, ਇਹਦੇ ਵਿੱਚ ਤਿੰਨ ਚਾਰ ਇੰਚ ਘੱਟ ਹੋਊਗਾ ਇਹ, ਮਤਲਬ ਚਾਰ ਮੀਟਰ ਤੋਂ, ਹੈ ਨਾ ਜੀ? ਤੇ ਆਪਾਂ ਨੇ ਨਾ ਇਹ ਤਿੰਨ ਨੱਬੇ ਹੀ ਲਾਣਾ ਹੁੰਦਾ, ਆਪਾਂ ਕਦੇ ਵੀ ਐਵੇਂ ਖਿੱਚ ਕੇ ਕੱਪੜਾ ਨਹੀਂ ਲਾਉਂਦੇ ਹੈਗੇ ਆਪਾਂ ਜਿਹੜਾ, ਕਿਉਂਕਿ ਕੱਟ ਪੀਸਾਂ ਦੇ ਵਿੱਚ ਸਾਨੂੰ ਸਾਰਾ ਪਹਿਲਾਂ ਸੈਟਿੰਗ ਕਰਨੀ ਪੈਂਦੀ ਹੈ, ਕੋਈ ਡਿਫੈਕਟਡ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੁੰਦੀ, ਉਹ ਸਾਰਾ ਕੱਢਣਾ ਪੈਂਦਾ ਹੈਗਾ ਸਾਨੂੰ। ਤੇ ਉਸ ਤੋਂ ਬਾਅਦ ਆਪਾਂ ਸਲੀਪਾਂ ਲਾਉਂਦੇ ਹਾਂ ਤੁਹਾਡੇ ਲਈ, ਤਾਂ ਜੋ ਤੁਹਾਨੂੰ ਵੀ ਆਸਾਨ ਰਹੇ ਤੇ ਆਸਾਨ ਸਾਨੂੰ ਵੀ ਆਸਾਨ ਰਹੇ। ਸਾਰੀ ਮਿਹਨਤ ਕਰ ਦਿਆਂਗੇ ਆਪਾਂ, ਹੈ ਨਾ? ਇਹਦੇ 'ਚ ਆਪਾਂ ਤਿੰਨ ਨੱਬੇ ਕਿਹਾ ਤਾਂ ਤਿੰਨ ਨੱਬੇ ਹੈ। ਆਪਾਂ ਕਦੇ ਵੀ ਇਹ ਨਹੀਂ ਲਿਖਾਂਗੇ ਵੀ ਚਾਰ ਹੈ, ਵੀ ਤਿੰਨ ਚਾਰ ਇੰਚ ਦਾ ਕਿੰਨਾ ਕੁ ਫਰਕ ਹੁੰਦਾ ਹੈਗਾ, ਆਪਾਂ ਚਾਰ ਮੀਟਰ ਮਗਰ ਕੱਢ ਦਿੰਦੇ ਹਾਂ। ਨਹੀਂ ਜੀ, ਆਪਾਂ ਤਿੰਨ ਨੱਬੇ ਹੀ ਲਿਖਿਆ ਹੈਗਾ ਇਹਦਾ, ਤਿੰਨ ਨੱਬੇ ਦੀ ਹੀ ਤੁਹਾਨੂੰ ਪੇਮੈਂਟ ਲੱਗੂਗੀ। ਉਸ ਤੋਂ ਬਾਅਦ ਆ ਗਿਆ ਜੀ, ਇਹ ਵੀ ਤਿੰਨ ਨੱਬੇ ਦਾ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ, ਕਿਉਂਕਿ ਸਟ੍ਰੇਟ ਬਾਟਮ ਨਾਲ ਭੈਣਾਂ ਬਣਾ ਲੈਂਦੀਆਂ ਨੇ ਜੀ ਹੁਣ ਸੂਟ, ਸਟ੍ਰੇਟ ਬਾਟਮ ਨੇ ਜਾਂ ਕੋਈ ਹਾਫ ਬਾਜੂ ਪਾਉਂਦਾ ਜਾਂ ਫਿਰ ਕਿਸੇ ਦੀ ਹਾਈਟ ਛੋਟੀ ਹੈ ਜਾਂ ਕਿਸੇ ਨੇ ਲੈਂਥ ਘੱਟ ਕਰਨੀ ਹੈ ਸ਼ਰਟ ਦੀ, ਹੈ ਨਾ, ਸਟ੍ਰੇਟ ਬਾਟਮਾਂ ਹੁੰਦੀਆਂ ਨੇ ਤਾਂ ਬਣ ਜਾਂਦੇ ਨੇ ਸੂਟ, ਪਲਾਜੋ ਸੂਟ ਬਣਾਉਣਾ। ਹਾਂ ਦੇਖੋ ਜੀ, ਇਹ ਪੰਜ ਦਸ ਦਾ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਦੋ ਨੱਬੇ ਦਾ ਪੀਸ ਹੈ ਜੀ ਇਹ। ਇਹਦੇ ਵਿੱਚ ਇੱਕ ਤੀਹ ਦਾ, ਜਿੱਦਾਂ ਇਹ ਇੱਕ ਦੋ ਨੱਬੇ ਦਾ ਹੋ ਗਿਆ ਜੀ, ਤੇ ਇਹਦੇ ਵਿੱਚੋਂ ਆਪਾਂ ਇਹ ਤਿੰਨ ਤੇ ਇਹ ਚਾਰ ਵੀਹ ਦਾ ਬਣ ਗਿਆ ਜੀ, ਚਾਰ ਵੀਹ ਦਾ ਬਣ ਗਿਆ। ਤੇ ਉਸ ਤੋਂ ਬਾਅਦ ਆ ਗਿਆ ਜੀ ਚਾਰ ਅੱਸੀ ਦਾ, ਇਹ ਪੌਣੇ ਪੰਜ ਮੀਟਰ ਤੋਂ ਉੱਤੇ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਚਾਰ ਮੀਟਰ ਦਾ ਪੀਸ, ਤਿੰਨ ਮੀਟਰ ਦਾ, ਤੇ ਇਹਦੇ ਨਾਲ ਦਾ ਇੱਕ ਮੀਟਰ ਦਾ, ਇਹ ਚਾਰ ਮੀਟਰ ਬਣ ਗਿਆ ਜੀ ਸਾਰਾ ਟੋਟਲ। ਉਸ ਤੋਂ ਬਾਅਦ ਆ ਗਿਆ ਜੀ ਸਾਢੇ ਚਾਰ ਮੀਟਰ ਦਾ ਤੇ ਚਾਰ ਮੀਟਰ ਦਾ। ਮੈਂ ਖੁਦ ਹੀ ਵੀਡੀਓ ਬਣਾਉਂਦੀ ਹਾਂ ਹੁਣ ਤੇ ਖੁਦ ਹੀ ਤੁਹਾਨੂੰ ਦਿਖਾਨੀ ਹੁੰਨੀ ਹੈਗੀ ਧਿਆਨ ਨਾਲ। ਇਹ ਚਾਰ ਨੱਬੇ ਦਾ ਜੀ। ਦੇਖੋ, ਇਹ ਸਿਰਫ ਪੰਜ ਮੀਟਰ ਦਾ ਹੀ ਹੈ, ਆਪਾਂ ਪੰਜ ਵੀ ਲਾ ਸਕਦੇ ਤੀ, ਦੋ ਤਿੰਨ ਇੰਚ ਘੱਟ, ਬਟ ਆਪਾਂ ਚਾਰ ਨੱਬੇ ਹੈ ਤਾਂ ਚਾਰ ਨੱਬੇ ਹੀ ਲਗਾਇਆ। ਇਹ ਚਾਰ ਪੈਂਹਠ ਦਾ ਹੈ ਜੀ, ਇਹ ਚਾਰ ਵੀਹ ਦਾ, ਚਾਰ ਸੱਤਰ ਦਾ ਜੀ। ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਵੀ ਲਾਈਟ ਕਲਰ, ਇਹ ਲਾਈਟ ਕਲਰ ਹੀ ਆ ਗਏ ਭੈਣੋ ਹੁਣ ਆਪਣੇ ਕੱਟ ਪੀਸਾਂ ਦੇ ਵਿੱਚ ਤੁਹਾਡੇ ਲਈ, ਜਿੱਦਾਂ ਜਿਹੜੀਆਂ ਆਂਟੀਆਂ, ਮੰਮੀਆਂ, ਦਾਦੀਆਂ ਦੇ ਲਈ ਬਣਨੇ ਨੇਗੇ। ਚਾਰ ਦਸ ਦਾ ਜੀ ਇਹ, ਚਾਰ ਚਾਲੀ ਦਾ। ਸਟੱਫ ਬਹੁਤ ਸੋਹਣਾ, ਸਟੱਫ ਦੀ ਤਾਂ ਕੋਈ ਕੰਪਲੇਂਟ ਹੈ ਹੀ ਨਹੀਂ ਗੀ। ਚਾਰ ਮੀਟਰ ਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਨਹੀਂ, ਕੋਈ ਇਸ਼ੂ ਨਹੀਂ ਹੈਗਾ ਜੀ। ਤਿੰਨ ਸੱਠ ਦਾ ਐਂਡ ਇਹਦੇ ਵਿੱਚ ਇੱਕ ਤੀਹ ਦਾ, ਤੇ ਚਾਰ ਮੀਟਰ ਦਾ ਜੀ, ਜਿਓਮੈਟ੍ਰੀਕਲ ਬਾਕਸ ਵਾਲਾ ਪ੍ਰਿੰਟ ਹੈ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈ ਜੀ ਤੇ ਇੱਕ ਇੱਕ ਵੀਹ ਦਾ ਪੀਸ ਹੈ, ਇੱਕ ਇੱਕ ਸੱਠ ਦਾ ਪੀਸ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਪੰਜ ਮੀਟਰ ਦਾ, ਇਹਦੇ ਵਿੱਚ ਇੱਕ ਤਿੰਨ ਪੱਚੀ ਦਾ ਪੀਸ ਹੈ ਜੀ, ਇੱਕ ਇੱਕ ਮੀਟਰ ਦਾ, ਚਾਰ ਪੱਚੀ ਬਣ ਗਿਆ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ, ਨੈਕਸਟ ਦਿਖਾ ਰਹੇ ਹਾਂ ਤੁਹਾਨੂੰ, ਇਹ ਇੱਕ ਅੱਸੀ ਦਾ ਰਹਿ ਗਿਆ ਜੀ ਆਪਣੇ ਕੋਲ, ਇੱਕ ਅੱਸੀ ਦਾ ਪੀਸ ਹੈਗਾ ਇਹ। ਜਿੱਦਾਂ ਜਿਹੜੀਆਂ ਨੇ ਲੈਂਥ ਘੱਟ ਕਰਨੀ ਭੈਣਾਂ ਨੇ ਸ਼ਰਟ ਬਣਾ ਜਾਂ ਕਿਸੇ ਬੱਚੇ ਦੀ ਬਣਾਉਣੀ ਹੈਗੀ ਆਪਾਂ ਨੇ। ਤੇ ਦੋ ਪੰਜਾਹ ਦਾ, ਢਾਈ ਮੀਟਰ ਦਾ ਮਤਲਬ ਹੀ ਇਹ ਇਹ ਦੋ ਮੀਟਰ ਦਾ ਪੀਸ ਹੈ। ਇਹ ਤਿੰਨ ਵੀਹ ਦਾ ਪੀਸ ਹੈ ਜੀ, ਦੋ ਸੱਤਰ ਦਾ, ਤਿੰਨ ਅੱਸੀ ਦਾ, ਤਿੰਨ ਮੀਟਰ ਦਾ, ਤਿੰਨ ਸੱਠ ਦਾ ਜੀ, ਤਿੰਨ ਸੱਤਰ ਦਾ, ਤਿੰਨ ਮੀਟਰ ਦਾ ਜੀ, ਦੋ ਚਾਲੀ ਦਾ, ਢਾਈ ਮੀਟਰ ਦੀ ਕੱਟ, ਢਾਈ ਮੀਟਰ ਦੀ ਸ਼ਰਟ। ਇਹ ਇਹਦੇ ਵਿੱਚ ਉਹਦਾ ਆ ਗਿਆ ਜੀ ਆਪਣਾ ਸ਼ਿਮਰ ਹੈਗਾ, ਲੀਬਿਆ ਕਾਟਨ ਹੀ ਹੈਗੀ, ਦਾਸ ਬ੍ਰਾਂਡ ਦੀ, ਸ਼ਿਮਰ ਦੇ ਵਿੱਚ ਆ ਗਿਆ ਜੀ। ਇਹ ਹਲਕਾ ਜਿਹਾ ਇਹਦੇ ਵਿੱਚ ਸ਼ਾਈਨਿੰਗ ਹੈਗੀ, ਸ਼ਿਮਰ ਦਾ ਆ ਗਿਆ। ਦੋ ਚਾਲੀ ਦਾ ਜੀ ਸ਼ਰਟ ਪੀਸ, ਦੋ ਸੱਠ ਦਾ ਜੀ। ਇਹ ਵੀ ਸਟੱਫ ਦੇਖੋ ਕਿੰਨਾ ਪਿਆਰਾ ਜਿਹਾ ਹੈਗਾ, ਇਹਦੇ ਨੀਚੇ ਐਦਾਂ ਲਾਈਨਿੰਗ ਬਣੀ ਹੋਈ ਹੈ। ਢਾਈ ਮੀਟਰ ਦਾ ਪੀਸ ਹੈ ਜੀ ਤੇ ਇਹ ਦੋ ਸੱਠ ਦਾ ਜੀ। ਇਹਦੇ ਨਾਲ ਦਾ ਇੱਕ ਸੂਟ ਆਪਣਾ ਪੂਰਾ ਸਾਢੇ ਚਾਰ ਮੀਟਰ ਪੌਣੇ ਪੰਜ ਦਾ ਸੇਲ ਹੋ ਗਿਆ ਸੀਗਾ, ਸ਼ਾਇਦ ਪੰਜ ਦਾ ਹੀ ਸੀਗਾ। ਤੇ ਇਹਦੇ ਬਾਰੇ ਬਹੁਤ ਸਾਰੇ ਮੈਸੇਜ ਆਏ ਸੀ, ਮੈਂ ਭੈਣਾਂ ਨੂੰ ਕਿਹਾ ਵੀ ਸੀ ਕਿ ਸ਼ਰਟ ਪੀਸ ਹੈਗਾ ਉਹਦੇ ਨਾਲ ਦਾ ਆਪਣੇ ਕੋਲੇ। ਤੇ ਉਸ ਤੋਂ ਬਾਅਦ ਜਿਵੇਂ ਇੱਕ ਵੀਹ ਦਾ ਆ ਗਿਆ ਤੇ ਇੱਕ ਪੰਜਾਹ ਦਾ ਆ ਗਿਆ। ਇਹ ਦੇਖੋ ਜੀ, ਪੂਰਾ ਸ਼ਰਟ ਪੀਸ ਬਣ ਗਿਆ, ਵੱਧ ਹੀ ਬਣ ਗਿਆ ਕੱਪੜਾ। ਤੇ ਉਸ ਤੋਂ ਬਾਅਦ ਇੱਕ ਦਸ ਦਾ ਆ ਗਿਆ ਤੇ ਇੱਕ ਨੱਬੇ ਦਾ ਆ ਗਿਆ, ਇਹ ਵੀ ਸ਼ਰਟ ਪੀਸ ਬਣ ਗਿਆ ਜੀ। ਤੇ ਇੱਕ ਦਸ ਦਾ ਆ ਗਿਆ ਜੀ, ਇਹਦੇ ਵਿੱਚ ਵਾਈਟ ਤੇ ਬਲੈਕ ਦੇ ਵਿੱਚ ਆਇਆ ਸੀਗਾ ਜਿਹੜਾ ਪ੍ਰਿੰਟ, ਉਹੀ ਹੈ ਸੇਮ, ਇਹ ਪੇਂਟਿੰਗ ਵਰਗਾ ਪ੍ਰਿੰਟ ਹੈ। ਤੇ ਇੱਕ ਦਸ ਦਾ, ਇਹ ਦੋ ਵੀਹ ਬਣ ਗਿਆ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਚਾਲੀ ਦਾ। ਇਹ ਇੱਕ ਡੇਢ ਮੀਟਰ ਦਾ ਪੀਸ ਹੈ ਜੀ, ਇੱਕ ਇੱਕ ਮੀਟਰ ਦਾ ਪੀਸ ਹੈ, ਇਹ ਢਾਈ ਮੀਟਰ ਬਣ ਗਿਆ ਜੀ। ਤੇ ਦੋ ਸੱਤਰ ਦਾ ਜੀ, ਦੋ ਅੱਸੀ ਦਾ, ਦੋ ਅੱਸੀ ਦਾ ਜੀ, ਦੋ ਵੀਹ ਦਾ ਪੀਸ ਹੈ ਐਂਡ ਦੋ ਸੱਤਰ ਦਾ ਪੀਸ ਹੈ ਜੀ। ਕਲਰ ਪ੍ਰਿੰਟ ਤਾਂ ਸਾਰੇ ਨਾ ਇਹਨਾਂ ਦੇ ਕਮਾਲ ਦੇ ਨੇ ਜੀ, ਬਹੁਤ ਜ਼ਿਆਦਾ ਸੋਹਣੇ ਨੇ। ਇੱਦਾਂ ਦਿਲ ਕਰਦਾ ਹੁੰਦਾ ਵੀ ਸਾਰੇ ਸੂਟ ਹੀ ਬਣਵਾ ਲਈਏ, ਇੰਨੇ ਕੁ ਸੋਹਣੇ ਕਲਰ ਪ੍ਰਿੰਟ ਹੁੰਦੇ ਨੇ ਇਹਨਾਂ ਦੇ। ਦੋ ਅੱਸੀ ਦਾ ਜੀ, ਕੋਈ ਵੀ ਛੱਡਣ ਵਾਲਾ ਹੈ ਹੀ ਨਹੀਂਗਾ। ਦੋ ਮੀਟਰ ਦਾ ਜੀ, ਐਦਾਂ ਲੱਗਦਾ ਹੁੰਦਾ ਜਿਵੇਂ ਪੇਂਟਿੰਗ ਕੀਤੀ ਹੁੰਦੀ ਹੈ, ਬਟ ਸਾਰੇ ਪ੍ਰਿੰਟ ਹੁੰਦੇ ਨੇਗੇ, ਬਹੁਤ ਸੋਹਣੇ, ਨਾ ਹੀ ਇਹਨਾਂ ਦੇ ਕਲਰ ਜਾਂਦੇ ਹੈਗੇ ਜੀ। ਦੋ ਦਸ ਦਾ, ਬਹੁਤ ਦਿਨਾਂ ਤੋਂ ਆਪਾਂ ਇਹ ਕਰ ਰਹੇ ਹਾਂਗੇ ਕੱਟ ਪੀਸਾਂ ਦਾ ਕੰਮ ਦੋ ਮੀਟਰ ਦਾ। ਭੈਣਾਂ ਦੀ ਬਹੁਤ ਜ਼ਿਆਦਾ ਵਧੀਆ ਹੀ ਰਿਸਪੌਂਸ ਹੈਗਾ ਇਹਨਾਂ ਨੂੰ ਲੈ ਕੇ। ਦੋ ਮੀਟਰ ਦਾ ਐਂਡ ਦੋ ਮੀਟਰ ਦਾ ਹੈ ਜੀ, ਦੋ ਮੀਟਰ ਦਾ, ਤਿੰਨ ਮੀਟਰ ਦਾ ਪੀਸ ਹੈ ਜੀ, ਇਹ ਵੀ ਤਿੰਨ ਮੀਟਰ ਦਾ ਹੈ ਜੀ। ਇਹ ਇੱਕ ਇੱਕ ਨੱਬੇ ਦਾ ਜੀ, ਜਿੱਦਾਂ ਦੋ ਮੀਟਰ ਵਾਂਗੂ ਹੀ ਹੈਗੀ, ਤੇ ਇੱਕ ਦਸ ਦਾ, ਦੋ ਤਿੰਨ ਮੀਟਰ ਬਣ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ, ਤਿੰਨ ਤੀਹ ਦਾ ਹੈ ਜੀ, ਸਾਢੇ ਤਿੰਨ ਮੀਟਰ ਦਾ, ਤਿੰਨ ਸੱਠ ਦਾ, ਤਿੰਨ ਵੀਹ ਦਾ ਜੀ ਤੇ ਤਿੰਨ ਅੱਸੀ ਦਾ। ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ ਕੱਟ ਪੀਸਾਂ ਦੇ ਵਿੱਚ। ਇੱਕ ਸੌ ਪੱਚੀ ਰੁਪਏ ਪਰ ਮੀਟਰ ਹੈਗਾ, ਛੇ ਸੌ ਪੱਚੀ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਹੈ ਜੀ। ਤੇ ਤੁਸੀਂ ਪਲੇਨ ਬਾਟਮਸ ਨਾਲ ਲਗਵਾ ਕੇ ਲੈਣਾ ਚਾਹੁੰਦੇ ਹੋ, ਉਹ ਲੈ ਸਕਦੇ ਹੋ। ਜੇ ਤੁਸੀਂ ਸਟਿਚਿੰਗ ਕਰਵਾ ਕੇ ਲੈਣਾ ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਪ੍ਰੋਵਾਈਡ ਕਰ ਦਿਆਂਗੇ। ਐਜ਼ ਸਟਿਚ ਲੈਣਾ, ਐਜ਼ ਸਟਿਚ ਲੈ ਸਕਦੇ ਹੋ, ਸ਼ਿਪਿੰਗ ਐਕਸਟਰਾ ਰਹਿੰਦੀ ਹੈ। ਆਪਣਾ ਨੰਬਰ ਹੈਗਾ, ਕੱਲ੍ਹ ਭੈਣਾਂ ਕਹਿ ਰਹੇ ਸੀ ਹੌਲੀ ਰਿਪੀਟ ਕਰਿਆ ਕਰੋ ਤੁਹਾਡਾ ਨੰਬਰ, nine two five three one one five zero three six, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਇੱਕ ਤੁਸੀਂ ਭੈਣੋ ਮੇਰੀ ਇਹੀ ਰਿਕੁਐਸਟ ਹੈਗੀ ਕਿ ਤੁਸੀਂ ਜਦੋਂ ਮੈਨੂੰ ਸਕਰੀਨਸ਼ਾਟ ਭੇਜਦੇ ਹੋ, ਸਿਰਫ ਸਕਰੀਨਸ਼ਾਟ ਭੇਜ ਦਿੰਦੇ ਹੋ ਅੱਠ ਅੱਠ ਦਸ ਦਸ ਸੂਟਾਂ ਦਾ। ਮੈਂ ਕਹਿੰਦੀ ਹਾਂ ਜੀ ਅਵੇਲੇਬਲ ਹੈਗੇ ਹੈਗੇ ਅਵੇਲੇਬਲ ਹੈਗਾ, ਤਾਂ ਉਹ ਤੁਸੀਂ ਇਹ ਨਹੀਂ ਕਹਿੰਦੇ ਜੀ ਸਾਨੂੰ ਇਹ ਲੈਣਾ, ਸਾਡਾ ਹੋਲਡ ਰੱਖੋ। ਸਾਨੂੰ ਨਹੀਂ ਪਤਾ ਹੁੰਦਾ ਜੀ, ਸਾਡੇ ਕੋਲ ਸੌ ਸੌ ਦੋ ਦੋ ਸੌ ਮੈਸੇਜ ਆ ਜਾਂਦਾ ਹੈਗਾ। ਤੇ ਜਿਹੜੇ ਸਾਨੂੰ ਸਿਰਫ ਕਹਿੰਦੇ ਨੇ ਹਾਂਜੀ ਅਸੀਂ ਪੇਮੈਂਟ ਕਰਦੇ ਹਾਂ, ਸਾਡਾ ਸੂਟ ਹੋਲਡ ਹੀ ਹੋਣਾ ਚਾਹੀਦਾ ਹੈਗਾ, ਜੇ ਤੁਹਾਡੇ ਕੋਲ ਅਵੇਲੇਬਲ ਹੈਗਾ, ਤਾਂ ਅਸੀਂ ਹੋਲਡ ਕਰਦੇ ਹਾਂ ਜੀ ਉਹਨਾਂ ਦਾ ਸੂਟ। ਇਹ ਕਦੇ ਵੀ ਨਹੀਂ ਹੋਇਆ, ਅਸੀਂ ਸ਼ਾਮ ਤੱਕ ਵੀ ਕਈ ਵਾਰ ਹੋਲਡ ਰੱਖਦੇ ਆਂਗੇ। ਸਾ ਜਿਹੜੀਆਂ ਭੈਣਾਂ ਲੈਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈਗੇ। ਫਿਰ ਤੁਸੀਂ ਪਿਕਸ ਭੇਜ ਦਿੰਦੇ ਹੋ, ਸ਼ਾਮ ਨੂੰ ਫੋਨ ਕਰਦੇ ਹੋ ਜਾਂ ਮੈਸੇਜ ਕਰਦੇ ਹੋ ਜੀ, ਉਦੋਂ ਤੱਕ ਉਹ ਸੂਟ ਸੇ ਤੁਸੀਂ ਕਹਿੰਦੇ ਹੋ ਜੀ ਅਸੀਂ ਪਿਕਸ ਭੇਜੀ ਸੀ, ਪਿਕਸ ਤਾਂ ਜੀ ਮੈਨੂੰ ਇੱਕ ਇੱਕ ਸੂਟ ਦੀਆਂ ਦੋ ਦੋ ਸੌ ਬੰਦਾ ਭੇਜ ਦਿੰਦਾ ਜੀ। ਅਸੀਂ ਇੱਦਾਂ ਨਹੀਂ ਰੱਖ ਸਕਦੇ। ਤੁਸੀਂ ਸਪੈਸ਼ਲੀ ਕਹੋ ਜੀ ਇਹ ਸੂਟ ਸਾਡਾ ਹੋਲਡ ਹੀ ਹੋਣਾ ਚਾਹੀਦਾ ਹੈਗਾ, ਤਾਂ ਅਸੀਂ ਪੇਮੈਂਟ ਕਰਦੇ ਹਾਂ ਜੇ ਸਾਡੇ ਕੋਲ ਅਵੇਲੇਬਲ ਹੈ। ਜੇ ਉਸ ਤੋਂ ਪਹਿਲਾਂ ਸੋਲਡ ਹੋ ਚੁੱਕਿਆ, ਚਲੋ ਉਹ ਤਾਂ ਗੱਲ ਅਲੱਗ ਤੋਂ ਹੈ ਜੀ। ਤੇ thank you so ਮੱਚ। ਵਧੀਆ ਵਧੀਆ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਸੂਟਾਂ ਨੂੰ ਦੇਖ ਕੇ, ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਕਰੋ। Thank you.